ਹਾਂਜੀ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਅੱਜ ਦੀ ਬਹੁਤ ਹੀ ਖਾਸ ਅਪਡੇਟ ਮੁਲਾਜ਼ਮਾਂ ਤੇ ਪੈਨਸ਼ਨ ਦੇ ਲਈ ਬਹੁਤ ਹੀ ਵੱਡੀ ਜਿਹੜੀ ਹੈ ਵੱਡੀ ਖੁਸ਼ਖਬਰੀ ਸਾਹਮਣੇ ਨਿਕਲ ਕੇ ਆ ਰਹੀ ਹੈ। ਕੇਂਦਰ ਸਰਕਾਰ ਦੀ ਕੰਪਿਊਟੇਸ਼ਨ ਸੰਬੰਧੀ ਵੱਡਾ ਫੈਸਲਾ ਲੈਣ ਜਾ ਰਹੀ ਹੈ, ਕਿਉਂਕਿ ਕੇਂਦਰ ਸਰਕਾਰ ਤੇ ਸੁਪਰੀਮ ਕੋਰਟ ਦੇ ਫੈਸਲੇ ਦਾ ਦਬਾਅ ਬਣਿਆ ਹੋਇਆ ਹੈ। ਕੁਝ ਸਮਾਂ ਪਹਿਲਾਂ ਸੁਪਰੀਮ ਕੋਰਟ ਦੇ ਵੱਲੋਂ ਇੱਕ ਇਤਿਹਾਸਿਕ ਫੈਸਲਾ ਸੁਣਾ ਦਿੱਤਾ ਗਿਆ ਹੈ। ਕੀ ਹੈ ਪੂਰਾ ਮਾਮਲਾ? ਜੇਕਰ ਚੈਨਲ ਤੇ ਨਵੇਂ ਹੋ, ਚੈਨਲ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜਰੂਰ ਸ਼ੇਅਰ ਕਰਨਾ ਜੀ। ਸੋ ਦੋਸਤੋ, ਅੱਜ ਦੀ ਜਿਹੜੀ ਨਵੀਂ ਅਪਡੇਟ ਹੈ, ਸੁਪਰੀਮ ਕੋਰਟ ਦੇ ਵੱਲੋਂ ਕੰਪਿਊਟੇਸ਼ਨ ਸੰਬੰਧੀ ਇੱਕ ਫੈਸਲਾ ਸੁਣਾਇਆ ਗਿਆ ਹੈ, ਜਿਹੜੀ ਸੀ ਡਬਲਯੂ ਪੀ ਨੰਬਰ ਚੌਵੀ ਨੱਬੇ ਔਰ ਕੇਸ ਜਿਹੜਾ ਹੈ ਕਿ ਜਿਹੜਾ ਨੰਬਰ ਬਿਆਸੀ ਚੌਵੀ, ਸੁਪਰੀਮ ਕੋਰਟ ਨੇ ਕੇਂਦਰੀ ਕਰਮਚਾਰੀਆਂ ਕੰਪਿਊਟੇਸ਼ਨ ਦੀ ਵਸੂਲੀ ਨੂੰ ਨਾਜਾਇਜ਼ ਠਹਿਰਾਇਆ ਹੈ। ਸਾਰੇ ਹੀ ਕਰਮਚਾਰੀਆਂ ਦੇ ਲਈ, ਸਰਕਾਰੀ ਕਰਮਚਾਰੀਆਂ ਦੇ ਲਈ ਬਹੁਤ ਹੀ ਚੰਗੀ ਖਬਰ ਹੈ। ਜਿਨ੍ਹਾਂ ਨੂੰ ਆਪਣੀ ਪੈਨਸ਼ਨ ਕੰਪਿਊਟ ਕਰਵਾਈ ਸੀ, ਉਹਨਾਂ ਦੀ ਵਸੂਲੀ ਪੰਦਰਾਂ ਸਾਲ ਦੇ ਵਿੱਚ ਇੱਕ ਸੌ ਅੱਸੀ ਕਿਸ਼ਤਾਂ ਦੇ ਵਿੱਚ ਕੀਤੀ ਜਾਣੀ ਸੀ, ਪਰ ਹੁਣ ਮਾਨਯੋਗ ਸੁਪਰੀਮ ਕੋਰਟ ਨੇ ਇਹੀ ਜਿਹੜਾ ਫੈਸਲਾ ਕੀਤਾ ਹੈ, ਇਸ ਦੀ ਵਸੂਲੀ ਦਸ ਸਾਲ ਅੱਠ ਮਹੀਨੇ ਤੱਕ ਜਿਹੜੀ ਵਿੱਚ ਕੀਤੀ ਜਾਵੇਗੀ। ਡਬਲਯੂ ਜਿਹੜਾ ਸੀ ਡਬਲਯੂ ਪੀ ਨੰਬਰ ਜਿਹੜਾ ਹੈ ਚੌਵੀ ਨੱਬੇ ਬਿਆਸੀ ਚੌਵੀ, ਇਹ ਫੈਸਲਾ ਜਿਹੜਾ ਸਰਕਾਰੀ ਕਰਮਚਾਰੀਆਂ ਤੇ ਉਹਨਾਂ ਦੇ ਪਰਿਵਾਰਾਂ ਦੇ ਲਈ ਬਹੁਤ ਹੀ ਲਾਭਕਾਰੀ ਹੋਵੇਗਾ। ਰਿਟਾਇਰ ਜਿਹੜੀ ਰਿਟਾਇਰਮੈਂਟ ਸਮੇਂ ਕਰਮਚਾਰੀ ਪੈਨਸ਼ਨ ਦਾ ਕੁਝ ਹਿੱਸਾ ਜਿਹੜਾ ਹੈ ਕੰਪਿਊਟ ਕਰਕੇ, ਜਿਹੜਾ ਕੰਪਿਊਟੇਸ਼ਨ ਕਰਕੇ ਪੰਦਰਾਂ ਸਾਲ ਦੇ ਵਿੱਚ ਵਸੂਲੀ ਕੀਤੀ ਜਾਂਦੀ ਹੈ, ਲੇਕਿਨ ਵਿਆਜ ਦਰ ਬਾਰਾਂ ਪਰਸੈਂਟ ਨਿਰਧਾਰਿਤ ਕੀਤੀ ਜਾਂਦੀ ਹੈ, ਪਰ ਲੇਕਿਨ ਹੁਣ ਵਿਆਜ ਦਰ ਜਿਹੜਾ ਹੈ ਸੱਤ ਪਰਸੈਂਟ ਰਹਿ ਚੁੱਕਿਆ ਹੈ। ਹਰਿਆਣਾ ਸਰਕਾਰ ਤੋਂ ਕਰਮਚਾਰੀ ਰਿਟਾਇਰ ਹੋਏ ਸੀ ਸ਼੍ਰੀ ਜਿੰਦਲ ਕੰਪਿਊਟੇਸ਼ਨ ਦੀ ਵਸੂਲੀ ਨੂੰ ਨਾਜਾਇਜ਼ ਠਹਿਰਾਇਆ ਗਿਆ ਹੈ। ਸਾਰੀ ਹੀ ਵਸੂਲੀ ਦਸ ਸਾਲ ਅੱਠ ਮਹੀਨੇ ਦੇ ਵਿੱਚ ਪੂਰੀ ਹੋ ਜਾਂਦੀ ਹੈ। ਇਸ ਦੀ ਜਿਹੜੀ ਹੈ ਜੱਜਮੈਂਟ ਹੈ, ਸੁਪਰੀਮ ਕੋਰਟ ਦੀ ਵੈਬਸਾਈਟ ਤੇ ਜਲਦੀ ਹੀ ਅਪਲੋਡ ਹੋ ਜਾਵੇਗੀ। ਇਹ ਫੈਸਲਾ ਸਾਰੀਆਂ ਸਟੇਟਾਂ ਤੇ ਸਰਕਾਰ ਤੇ ਵੀ ਹੋ ਲਾਗੂ ਹੋ ਸਕਦਾ ਹੈ। ਇਸ ਦੇ ਨਾਲ ਪੈਨਸ਼ਨਰਸ ਕਾਫੀ ਜਿਹੜੇ ਨੇ ਆਰਥਿਕ ਮਦਦ ਜਿਹੜੀ ਹੈ ਮਿਲੇਗੀ। ਸਾਰੇ ਹੀ ਜਿਹੜੇ ਕਿ ਪੈਸੇ ਨੇ ਜਿਹੜੇ ਪਰਿਵਾਰਾਂ ਨੂੰ ਵੀ ਇਸ ਦੇ ਨਾਲ ਵੱਡੀ ਜਿਹੜੀ ਰਾਹਤ ਮਿਲੇਗੀ। ਇਸ ਫੈਸਲੇ ਨੂੰ ਦੇਖਦੇ ਹੋਏ ਹੁਣ ਮੋਦੀ ਸਰਕਾਰ ਵੀ ਜਿਹੜੀ ਹੈ ਅੱਠਵੀਂ ਤਨਖਾਹ ਕਮਿਸ਼ਨ ਤੋਂ ਪਹਿਲਾਂ ਕੰਪਿਊਟੇਸ਼ਨ ਦੇ ਬਾਰੇ ਵੱਡਾ ਫੈਸਲਾ ਲੈ ਸਕਦੀ ਹੈ। ਉਸ ਦੇ ਬਾਰੇ ਵੀ ਪੂਰੀ ਜਾਣਕਾਰੀ ਦੇ ਦਿੰਦੇ ਹਾਂ ਅੱਜ ਦੀ ਵੀਡੀਓ ਦੇ ਵਿੱਚ। ਸੋ ਦੋਸਤੋ, ਕੇਂਦਰ ਸਰਕਾਰ ਨੇ ਅੱਠਵੀਂ ਤਨਖਾਹ ਕਮਿਸ਼ਨ ਦੇ ਵਿੱਚ ਲੱਖਾਂ ਸਰਕਾਰੀ ਕਰਮਚਾਰੀਆਂ ਤੇ ਪੈਨਸ਼ਨ ਨੂੰ ਵੱਡੀ ਰਾਹਤ ਦੇ ਸਕਦੀ ਹੈ। ਸਰਕਾਰ ਪੈਨਸ਼ਨ ਕੰਪਿਊਟੇਸ਼ਨ ਦੇ ਬਾਰੇ ਵੱਡਾ ਫੈਸਲਾ ਲੈ ਸਕਦੀ ਹੈ। ਕਰਮਚਾਰੀ ਯੂਨੀਅਨ ਲੰਮੇ ਸਮੇਂ ਤੋਂ ਕੰਪਿਊਟੇਸ਼ਨ ਜਿਹੜੀ ਹੈ ਕੰਪਿਊਟਰ ਪੈਨਸ਼ਨ ਦੀ ਬਹਾਲੀ ਦਾ ਸਮਾਂ ਪੰਦਰਾਂ ਸਾਲ ਤੋਂ ਘਟਾ ਕੇ ਬਾਰਾਂ ਸਾਲ ਕਰਨ ਦੀ ਮੰਗ ਕਰ ਰਹੀ ਹੈ। ਕਮਿਸ਼ਨ ਅਗਲੇ ਸਾਲ ਇਸ ਸੰਬੰਧੀ ਆਪਣੀਆਂ ਸਿਫਾਰਸ਼ਾਂ ਵੀ ਦੇ ਸਕਦਾ ਹੈ। ਕੇਂਦਰੀ ਕਰਮਚਾਰੀਆਂ ਦੀ ਜਿਹੜੀ ਹੈ ਨੁਮਾਇੰਦਗੀ ਕਰਨ ਵਾਲੀ ਸੰਸਥਾ ਨੈਸ਼ਨਲ ਕੌਂਸਲ ਨੇ ਜਿਹੜਾ ਕੇਂਦਰ ਸਰਕਾਰ ਨੂੰ ਆਪਣੀ ਮੰਗ ਦੇ ਬਾਰੇ ਸੂਚਿਤ ਕੀਤਾ ਹੈ। ਉਮੀਦ ਕੀਤੀ ਜਾ ਰਹੀ ਹੈ ਕਿ ਪੈਨਸ਼ਨ ਕੰਪਿਊਟੇਸ਼ਨ ਨੂੰ ਵੀ ਅੱਠਵੀਂ ਤਨਖਾਹ ਕਮਿਸ਼ਨ ਦੇ ਵਿੱਚ ਜਿਹੜੀ ਹੈ ਜਗ੍ਹਾ ਦਿੱਤੀ ਜਾ ਸਕਦੀ ਹੈ। ਇਸ ਦੇ ਨਾਲ ਲੱਖਾਂ ਪੈਨਸ਼ਨਰ ਨੂੰ ਸਿੱਧਾ ਲਾਭ ਹੋਵੇਗਾ। ਸੋ ਦੋਸਤੋ, ਕੰਪਿਊਟੇਸ਼ਨ ਜਿਹੜੀ ਪੈਨਸ਼ਨ ਕੀ ਹੈ? ਹੁਣ ਇੱਥੇ ਇੱਕ ਸਵਾਲ ਜਿਹੜਾ ਕਿ ਉੱਠਦਾ ਹੈ ਕਿ ਕੰਪਿਊਟ ਪੈਨਸ਼ਨ ਜਿਹੜੀ ਹੈ, ਜੇਕਰ ਅਸੀਂ ਇਸ ਨੂੰ ਜਿਹੜਾ ਸਰਲ ਭਾਸ਼ਾ ਦੇ ਵਿੱਚ ਸਮਝੀਏ ਤਾਂ ਇਹ ਜਿਹੜਾ ਇੱਕ ਮੁਸ਼ਤ ਰਕਮ ਹੈ ਜੋ ਕਰਮਚਾਰੀ ਦੀ ਪੈਨਸ਼ਨ ਦਾ ਹਿੱਸਾ ਹੈ। ਸੇਵਾ ਮੁਕਤ ਦੇ ਸਮੇਂ ਕਰਮਚਾਰੀ ਨੂੰ ਇੱਕ ਮੁਸ਼ਤ ਰਕਮ ਲੈਣ ਦਾ ਜਿਹੜਾ ਬਦਲ ਮਿਲਦਾ ਹੈ, ਇਸ ਨੂੰ ਪੈਨਸ਼ਨ ਜਿਹੜਾ ਕੰਪਿਊਟੇਸ਼ਨ ਕਿਹਾ ਜਾਂਦਾ ਹੈ। ਹਾਲਾਂਕਿ ਸਰਕਾਰ ਮਹੀਨਾਵਾਰ ਪੈਨਸ਼ਨ ਦੇ ਵਿੱਚੋਂ ਕੁਝ ਰਕਮ ਕੱਟਦੀ ਹੈ ਤਾਂ ਜੋ ਇੱਕ ਮੁਸ਼ਤ ਰਕਮ ਵਸੂਲ ਕੀਤੀ ਜਾ ਸਕੇ।
ਜੇਕਰ ਤੁਸੀਂ ਵੀ ਕੰਪਿਊਟ ਜਿਹੜੀ ਪੈਨਸ਼ਨ ਦੇ ਤਹਿਤ ਇੱਕ ਮੁਸ਼ਤ ਰਕਮ ਲੈਂਦੇ ਹੋ, ਤਾਂ ਸਰਕਾਰ ਤੁਹਾਡੀ ਪੈਨਸ਼ਨ ਦੇ ਵਿੱਚੋਂ ਪੰਦਰਾਂ ਸਾਲ ਦੀ ਕੁਝ ਰਕਮ ਕੱਟ ਲੈਂਦੀ ਹੈ। ਇਸ ਤੋਂ ਬਾਅਦ ਇਹ ਤੁਹਾਨੂੰ ਪੂਰੀ ਪੈਨਸ਼ਨ ਦਿੰਦੀ ਹੈ। ਪਰ ਹੁਣ ਇਸ ਨੂੰ ਪੰਦਰਾਂ ਸਾਲ ਤੋਂ ਘਟਾ ਕੇ ਬਾਰਾਂ ਸਾਲ ਕਰਨ ਦੀ ਮੰਗ ਜਿਹੜੀ ਹੈ, ਜੇਕਰ ਅੱਠਵੀਂ ਤਨਖਾਹ ਕਮਿਸ਼ਨ ਦੇ ਵਿੱਚ ਇਸ ਨੂੰ ਹਰੀ ਝੰਡੀ ਮਿਲ ਜਾਂਦੀ ਹੈ, ਤਾਂ ਕਰਮਚਾਰੀ ਨੂੰ ਬਾਰਾਂ ਸਾਲ ਦੇ ਅੰਦਰ ਪੂਰੀ ਪੈਨਸ਼ਨ ਮਿਲਣੀ ਸ਼ੁਰੂ ਹੋ ਜਾਵੇਗੀ। ਕਰਮਚਾਰੀਆਂ ਨੂੰ ਯੂਨੀਅਨ ਅਤੇ ਪੈਨਸ਼ਨ ਦਾ ਇਸ ਮੁੱਦੇ ਤੇ ਕਹਿਣਾ ਕੀ ਕਹਿਣਾ ਹੈ ਕਿ ਪੰਦਰਾਂ ਸਾਲ ਬਹੁਤ ਲੰਮਾ ਸਮਾਂ ਹੈ। ਇਹ ਆਰਥਿਕ ਦ੍ਰਿਸ਼ਟੀਕੋਣ ਤੇ ਬੇਇਨਸਾਫੀ ਹੈ, ਕਿਉਂਕਿ ਵਿਆਜ ਦਰਾਂ ਦੇ ਵਿੱਚ ਕਟੌਤੀ ਦੇ ਕਾਰਨ ਸਰਕਾਰ ਦੀ ਰਿਕਵਰੀ ਦੀ ਗਣਨਾ ਦੇ ਵਿੱਚ ਅਸਮਾਨਤਾ ਹੈ। ਇਸ ਕਾਰਨ ਲੱਖਾਂ ਕਰਮਚਾਰੀਆਂ ਨੂੰ ਆਪਣੀ ਪੈਨਸ਼ਨ ਦਾ ਇੱਕ ਵੱਡਾ ਹਿੱਸਾ ਗੁਆਉਣਾ ਪੈਂਦਾ ਹੈ। ਜੇਕਰ ਇਸ ਨੂੰ ਪੰਦਰਾਂ ਸਾਲ ਦੀ ਬਜਾਏ ਬਾਰਾਂ ਸਾਲ ਕੀਤਾ ਜਾਂਦਾ, ਤਾਂ ਸੇਵਾ ਮੁਕਤ ਕਰਮਚਾਰੀਆਂ ਨੂੰ ਲਾਭ ਹੋਵੇਗਾ ਅਤੇ ਉਹ ਜਲਦੀ ਤੋਂ ਜਲਦੀ ਪੂਰੀ ਪੈਨਸ਼ਨ ਦਾ ਲਾਭ ਪ੍ਰਾਪਤ ਕਰ ਸਕਦੇ ਨੇ। ਸੋ ਦੋਸਤੋ, ਜੇਕਰ ਸਰਕਾਰ ਮਨਜ਼ੂਰੀ ਦਿੰਦੀ ਹੈ ਤਾਂ ਕਰਮਚਾਰੀ ਨੂੰ ਲਾਭ ਕਿਵੇਂ ਮਿਲੇਗਾ? ਸੋ ਦੋਸਤੋ, ਨੈਸ਼ਨਲ ਕੌਸ਼ਲ ਅਤੇ ਕਰਮਚਾਰੀਆਂ ਦੀਆਂ ਸੰਗਠਨਾਂ ਨੇ ਪੈਨਸ਼ਨ ਕੰਪਿਊਟੇਸ਼ਨ ਸੰਬੰਧੀ ਕੈਬਨਿਟ ਸਕੱਤਰ ਨੂੰ ਇੱਕ ਪੱਤਰ ਸੌਂਪਿਆ ਹੈ। ਇਸ ਦੇ ਵਿੱਚ ਇਸ ਦੀ ਮਿਆਦ ਪੰਦਰਾਂ ਸਾਲ ਤੋਂ ਘਟਾ ਕੇ ਬਾਰਾਂ ਸਾਲ ਕਰਨ ਦੀ ਮੰਗ ਕੀਤੀ ਗਈ ਹੈ। ਜੇਕਰ ਸਰਕਾਰ ਪੈਨਸ਼ਨ ਕੰਪਿਊਟੇਸ਼ਨ ਦੀ ਮਿਆਦ ਪੰਦਰਾਂ ਸਾਲ ਤੋਂ ਘਟਾ ਕੇ ਬਾਰਾਂ ਸਾਲ ਕਰ ਦਿੰਦੀ ਹੈ, ਤਾਂ ਸੇਵਾ ਮੁਕਤ ਹੋਣ ਵਾਲੇ ਕਰਮਚਾਰੀਆਂ ਨੂੰ ਸਿਰਫ ਬਾਰਾਂ ਸਾਲ ਦੇ ਵਿੱਚ ਪੂਰੀ ਪੈਨਸ਼ਨ ਮਿਲੇਗੀ। ਜੇਕਰ ਇਹ ਨਿਯਮ ਜਿਹੜੀ ਪਿੱਛਾ ਖੜੀ ਤੌਰ ਤੋਂ ਲਾਗੂ ਕੀਤਾ ਜਾਂਦਾ ਹੈ, ਤਾਂ ਮੌਜੂਦਾ ਅਤੇ ਪੁਰਾਣੇ ਪੈਨਸ਼ਨਾਂ ਨੂੰ ਵੀ ਇਸ ਦਾ ਲਾਭ ਮਿਲ ਸਕਦਾ ਹੈ। ਸੋ ਦੋਸਤੋ, ਇਹ ਸੀ ਅੱਜ ਦੀ ਬਹੁਤ ਹੀ ਖਾਸ ਅਪਡੇਟ ਮੁਲਾਜ਼ਮਾਂ ਤੇ ਪੈਨਸ਼ਨ ਨਾਲ ਮੰਗ ਉਹਨਾਂ ਦੀਆਂ ਜਿਹੜੀਆਂ ਕੰਪਿਊਟੇਸ਼ਨ ਸੰਬੰਧੀ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ, ਬਣੇ ਰਹਿਣਾ ਚੈਨਲ ਨਾਲ। ਧੰਨਵਾਦ ਜੀ।